ਅੱਜ ਆਪਾਂ ਬਣਾਉਣ ਲੱਗੇ ਹਾਂ matar paneer ਬਿਲਕੁਲ ਦੇਸੀ ਪੰਜਾਬੀ ਸਟਾਈਲ 'ਚ। ਕੁਕਿੰਗ ਆਇਲ, ਜੀਰਾ ਪਾਊਡਰ, ਦਾਲਚੀਨੀ, ਦੋ ਸੁੱਕੀਆਂ ਲਾਲ ਮਿਰਚਾਂ, ਹਰੀ ਇਲਾਚੀ ਤੇ ਵੱਡੀ ਇਲਾਚੀ ਵੀ ਤੇ ਕਰੀ ਪਾਊਡਰ, ਕੜੀ ਪੱਤਾ। ਹੁਣ ਪਾ ਦਾਂਗੇ ਹਰੀਆਂ ਮਿਰਚਾਂ। ਇਸ ਤੋਂ ਬਾਅਦ ਚ ਪਾਵਾਂਗੇ ਆਪਾਂ ਹੁਣ ਅਨੀਅਨ। ਅਨੀਅਨ ਨੂੰ ਹੋਣ ਦੇਵਾਂਗੇ ਥੋੜਾ ਚਿਰ ਕੁੱਕ। ਇਹਦੇ ਤੋਂ ਬਾਅਦ ਚ ਆਪਾਂ ਇਹ 'ਚ ਪਾਵਾਂਗੇ ginger garlic paste. Ginger garlic paste ਨਾਲ ਥੋੜਾ ਜਿਹਾ ਪਾ ਦੇਣਾ ਪਾਣੀ ਤੇ ਇਹਨੂੰ ਹੋਣ ਦੇਵਾਂਗੇ ਕੁੱਕ। ਹੁਣ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਟੋਮੈਟੋ ਪਿਊਰੀ। ਟਮਾਟਰ ਵੀ ਪਾ ਸਕਦੇ ਹਾਂ ਟੋਮੈਟੋ ਪਿਊਰੀ ਦੇ ਥਾਂ ਤੇ ਜੇ ਪਾਉਣੇ ਹੋਣ ਤਾਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਇਹਨੂੰ ਥੋੜਾ ਕੁੱਕ ਹੋਣ ਦੇਵਾਂਗੇ ਪਹਿਲਾਂ। ਧਨੀਆ ਪਾਊਡਰ, ਜੀਰਾ ਪਾਊਡਰ, ਹਲਦੀ, ਗਰਮ ਮਸਾਲਾ ਤੇ ਲੂਣ। ਇਹਦੇ 'ਚ ਅੱਗੇ ਪਾਵਾਂਗੇ ਥੋੜੀ ਜਿਹੀ ਰੈੱਡ ਚਿੱਲੀ ਸੌਸ। ਪਾਣੀ ਪਾ ਕੇ ਥੋੜਾ ਜਿਹਾ ਇਹਨੂੰ ਕੁੱਕ ਕਰ ਲਾਂਗੇ, ਨਾਲ ਹੀ ਪਾ ਦਾਂਗੇ ਥੋੜੀ ਜਿਹੀ ਰੈੱਡ ਚਿੱਲੀ ਸੌਸ। ਤੇ ਹੁਣ ਆਪਾਂ ਇਹਨੂੰ ਪਾ ਦੇਣਾ ਮਟਰ। ਮਟਰਾਂ ਨੂੰ ਹੋਣ ਦੇਵਾਂਗੇ ਥੋੜਾ ਚਿਰ ਕੁੱਕ। ਪਾਣੀ ਥੋੜਾ ਜਿਹਾ ਘੱਟ ਲੱਗਦਾ ਸੀ ਮੈਨੂੰ, ਮੈਂ ਹੋਰ ਪਾ ਲਿਆ ਵਾ। ਸਬਜ਼ੀ ਆਪਣੀ ਨੀਅਰਲੀ ਰੈਡੀ ਆ, ਬਸ ਇਹ 'ਚ ਪਾ ਦਿਓ ਪਨੀਰ। ਸਬਜ਼ੀ ਬਣ ਕੇ ਬਸ ਤਿਆਰ ਹੈ। ਥੋੜਾ ਜਿਹਾ ਆਪਾਂ ਇਹਨੂੰ ਹੁਣ ਰਝਾ ਲੈਣਾ ਵਾ। ਥੋੜੀ ਜਿਹੀ ਪਾ ਦਿਓ ਮੇਥੀ ਤੇ ਮੈਂ ਥੋੜੇ ਚਿੱਲੀ ਫਲੈਕਸ ਪਾਏ ਸੀ ਇਹਦੇ ਵਿੱਚ। ਥੋੜਾ ਜਿਹਾ ਪਾ ਲਓ ਬਟਰ। ਲਓ ਜੀ, ਪੰਜਾਬੀ ਸਟਾਈਲ 'ਚ matar paneer ਬਣ ਕੇ ਤਿਆਰ ਆ। ਇਹਨੂੰ ਖਾਂਦੇ ਹਾਂ ਅੱਜ ਆਪਾਂ ਗਾਰਲਿਕ ਨਾਨ ਨਾਲ। ਆ ਚੱਕੋ ਫਿਰ ਪੰਜਾਬੀ ਸਟਾਈਲ matar paneer. ਥਾਲੀ 'ਚ ਪਾ ਲਓ ਦਹੀਂ, ਸਲਾਦ, ਹਰੀਆਂ ਮਿਰਚਾਂ ਤੇ ਗੰਢੇ, ਗਾਰਲਿਕ ਨਾਨ ਤੇ ਦੇਸੀ ਘਿਓ।